ਸੂਹੀ ਮਹੱਲਾ ਤੀਜਾ। ਸ਼ਬਦ ਸੱਚੈ ਸੱਚ ਸੋਹਿਲਾ।
ਹੇ ਭਾਈ, ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੇ ਕਮਾਉਣੇ ਕਰਕੇ ਸੱਚਾ ਸੋਹਲਾ ਜਸ ਹੁੰਦਾ ਹੈ ਤੇ ਸੱਚੇ ਦਾ ਸੋਹਲਾ ਆਨੰਦ ਹੁੰਦਾ ਹੈ।
ਜਿੱਥੈ ਸੱਚੇ ਕਾ ਹੋਏ ਵਿਚਾਰੂ ਰਾਮ।
ਜਿੱਥੇ ਸੰਗਤ ਵਿੱਚ ਸੱਚੇ ਅਕਾਲ ਪੁਰਖ ਦਾ ਵਿਚਾਰ ਨਿਰਣਾ ਹੁੰਦਾ ਰਾਮ ਹੇ ਭਾਈ,
ਹਉਮੈ ਸਭ ਕਿਲਵਿਖ ਕਾਟੇ।
ਉੱਥੇ ਦੇਹ ਦੀ ਹੰਗਤਾ ਕਿਲਵਿਖ ਪਾਪ ਆਦਿਕ ਜਿੰਨੇ ਸਾਰੇ ਕੱਟੇ ਜਾਂਦੇ ਆ।
ਸਾਚ ਰਖਿਆ ਉਰ ਧਾਰੇ ਰਾਮ।
ਜਿਨ੍ਹਾਂ ਨੇ ਹੇ ਭਾਈ ਸੱਚੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖਿਆ ਹੈ,
ਸੱਚ ਰਖਿਆ ਉਰ ਧਾਰੇ ਦੁੱਤਰ ਤਾਰੇ।
ਜਿਨ੍ਹਾਂ ਨੇ ਸੱਚੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਿਆ, ਉਹ ਦੁਰਕਸ਼ਣ ਸੰਸਾਰ ਤੋਂ ਆਪ ਤਰ ਗਏ ਹੈ, ਹੋਰਨਾਂ ਨੂੰ ਤਾਰੇ ਜਹਾਜ਼ ਦੀ ਨਿਆਈ ਤਾਰਨ ਵਾਲੇ ਬਣ ਗਏ ਹਨ।
ਫਿਰ ਭਵ ਜਲ ਤਰਨ ਨਾ ਹੋਈ।
ਉਹਨਾਂ ਨੂੰ ਮੁੜ ਕੇ ਚੁਰਾਸੀ ਦਾ ਫੇਰਾ ਨਹੀਂ ਹੋਵੇਗਾ, ਨਾ ਮੁੜ ਕੇ ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਜਿਗਿਆਸਾ ਧਾਰਨੀ ਪਊ, ਇੱਕੇ ਵਾਰੀ ਮੁਕਤ ਹੋ ਜਾਣਗੇ।
ਸੱਚਾ ਸਤਿਗੁਰ ਸੱਚੀ ਬਾਣੀ।
ਕਿਉਂਕਿ ਸੱਚੇ ਸਤਿਗੁਰੂ ਨਾਨਕ ਦੇਵ ਜੀ ਹੈ, ਸੱਚੀ ਉਹਨਾਂ ਦੀ ਧੁਰ ਕੀ ਬਾਣੀ ਹੈ।
ਜਿਨ ਸੱਚ ਵਿਖਾਲਿਆ ਸੋਈ।
ਜਿਸ Gurbani ਨੇ ਸੱਚ ਸਰੂਪ ਨੂੰ ਵਿਖਾਲਤਾ ਹੈ, ਸੋਈ ਆਪ ਹੀ ਸੱਚਾ ਹੈ, ਨਾ ਬਾਣੀ ਰੂਪ ਹੋ ਕੇ ਪ੍ਰਗਟ ਹੋ ਰਿਹਾ ਹੈ। ਜਿਨ੍ਹਾਂ ਨੇ ਸੱਚ ਨੂੰ ਵਿਖਾਲਤਾ, ਸੋਈ ਸੱਚੇ ਦਾ ਰੂਪ ਹੋ ਗਏ ਹਨ।
ਸਾਚੇ ਗੁਣ ਗਾਵੈ ਸੱਚ ਸਮਾਵੈ।
ਜੋ ਸੱਚੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ, ਉਹ ਸੱਚੇ ਸਰੂਪ 'ਚ ਸਮਾ ਜਾਂਦੇ, ਲੀਨ ਹੋ ਜਾਂਦੇ ਹਨ।
ਸੱਚ ਵੇਖੈ ਸਭ ਸੋਈ।
ਉਹ ਸਾਰਿਆਂ 'ਚ ਸੱਚੇ ਨੂੰ ਵੇਖਦੇ ਆ ਤੇ ਸੋਈ ਉਹ ਵੀ ਸੱਚਾ ਰੂਪ ਹੀ ਹੋ ਜਾਂਦੇ ਸੱਚੇ ਦਾ।
ਨਾਨਕ ਸਾਚਾ ਸਾਹਿਬ ਸਾਚੀ ਨਾਈ।
ਤਕੜਾ ਰਿਹਾ ਸਿੰਘਾ ਹੁਣੇ ਸੌ ਗਿਆ, ਵਧਾਵਾ ਸਿਆ ਦੇਖ ਦੇ ਕੋਲੇ ਬੈਠਾ ਹੀ। ਚਲੋ
ਨਾਨਕ ਸਾਚਾ ਸਾਹਿਬ ਸਾਚੀ ਨਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸੱਚਾ ਸਾਹਿਬ ਮਾਲਕ ਹੈ, ਉਹਦੀ ਸੱਚੀ ਨਾਈ ਮਹਿਮਾ ਹੈ।
ਸੱਚ ਨਿਸਤਾਰਾ ਹੋਈ।
ਸੱਚ ਨਾਮ ਦੇ ਜਪਣੇ ਕਰਕੇ ਨਿਸਤਾਰਾ ਤਰਨਾ ਹੁੰਦਾ ਹੈ।
ਸਾਚੈ ਸਤਿਗੁਰ ਸਾਚ ਬੁਝਾਇਆ।
ਜਿਨ੍ਹਾਂ ਨੂੰ ਸੱਚੇ ਸਤਿਗੁਰਾਂ ਨੇ ਸੱਚੇ ਨਾਮ ਦਾ ਜਿਹੜਾ Simran ਕਰਨਾ ਇਹ ਬੁਝਾਤਾ, ਸਮਝਾ ਦਿੱਤਾ ਹੈ।
ਪਤ ਰਾਖੈ ਸੱਚ ਸੋਈ ਰਾਮ।
ਸੱਚਾ ਉਹਨਾਂ ਦੀ ਭਾਈ ਇੱਜ਼ਤ ਰੱਖੇਗਾ, ਸੋਈ ਉਹ ਸੱਚੇ ਦਾ ਰੂਪ ਹੋ ਜਾਣਗੇ ਉਲਟ ਕੇ।
ਸੱਚਾ ਭੋਜਨ ਭਾਉ ਸੱਚਾ ਹੈ।
ਉਹਨਾਂ ਦਾ ਜਿਹੜਾ ਭੋਜਨ ਮਾਲ ਨੂੰ ਅਰਪਣਾ ਇਹ ਵੀ ਸੱਚਾ ਹੈ, ਜਿਹੜਾ ਉਹਨਾਂ ਦਾ ਭਾਵ ਪ੍ਰੇਮ ਹੈ ਇਹ ਵੀ ਸੱਚਾ ਹੈ। ਭੋਜਨ ਗਿਆਨ ਰੂਪੀ ਉਹਨਾਂ ਦਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਸੱਚਾ ਹੈ ਤੇ ਭਾਵ ਪ੍ਰਕਾਸ਼ ਹੈ ਇਹ ਵੀ ਸੱਚਾ ਹੈ।
ਸੱਚਾ ਨਾਮ ਸੁਖ ਹੋਈ ਰਾਮ।
ਸੱਚੇ ਨਾਮ ਦੇ ਜਪਣੇ ਕਰਕੇ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ ਰਾਮ ਹੇ ਭਾਈ ਉਹਨਾਂ ਨੂੰ।
ਸਾਚੈ ਨਾਮ ਸੁਖ ਹੋਈ ਮਰੈ ਨਾ ਕੋਈ।
ਜਿਨ੍ਹਾਂ ਨੂੰ ਸੱਚੇ ਨਾਮ ਕਰਕੇ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ, ਉਹਨਾਂ ਨੂੰ ਮੌਤ ਨਹੀਂ ਮਾਰ ਸਕਦੀ ਕੋਈ, ਉਹ ਮਹਾਂਪੁਰਖ ਮਰਦੇ ਨਹੀਂ। ਫੇਰ ਇੱਕੇ ਵਾਰੀ ਜਦੋਂ ਹਉਮੈ ਮਰ ਗਈ, ਮਰ ਚੁੱਕੇ ਹੈ। ਜਿਸ ਪ੍ਰਕਾਰ ਸਾਧ ਸਿੰਘ ਚੁੱਲ੍ਹੇ 'ਚ ਅੱਗ ਮਚਾਉਣੋਂ ਹਟ ਜਾਈਏ, ਉਹ ਅੱਗ ਦਾ ਜਿਹੜਾ ਤਾਅ ਹੈ ਚੁੱਲ੍ਹੇ 'ਚ ਰਹਿੰਦਾ ਹੈ ਅਤੇ ਅੱਗ ਉਂਝ ਬੁਝ ਜਾਂਦੀ ਹੈ। ਇਉਂ ਉਹਨਾਂ ਦੀ ਮੌਤ ਮਿਟ ਚੁੱਕੀ ਹੈ। ਸਰੀਰ ਪਰਾਲਬਧ ਨਾਲ ਖੜਾ ਤਾਂ ਜੋ ਪਰਾਲਬਧ ਪੂਰੀ ਹੋਵੇ ਉਦੋਂ ਜਿਵੇਂ ਚੁੱਲ੍ਹਾ ਫੇਰ ਆਪੇ ਠੰਡਾ ਹੋ ਜਾਂਦਾ ਹੈ, ਇਸ ਪ੍ਰਕਾਰ ਸਮਾਪਤੀ ਹੋ ਜਾਂਦੀ ਹੈ। ਫਿਰ ਉਹਨੂੰ ਕਾਲ ਨਹੀਂ ਪੋ ਸਕਦਾ ਹੈ।
ਗਰਭ ਨਾ ਜੂਨੀ ਵਾਸਾ।
ਨਾ ਉਹ ਮਾਤਾ ਦੇ ਗਰਭ 'ਚ ਫੇਰ ਆਉਂਦੇ ਹੈ, ਨਾ ਉਹਨਾਂ ਦਾ ਜੂਨਾਂ 'ਚ ਵਾਸਾ ਹੁੰਦਾ ਹੈ।
ਜੋਤੀ ਜੋਤ ਮਿਲਾਈ ਸੱਚ ਸਮਾਈ।
ਜੋਤੀ ਰੂਪ ਬ੍ਰਹਮ ਨੇ ਉਹਨਾਂ ਦੀ ਜੋਤ ਪਰਤਕ ਜੋਤ ਆਪਦੇ 'ਚ ਮੇਲ ਲਈ ਹੈ, ਜਿਨ੍ਹਾਂ ਦੀ ਸੱਚੇ ਨਾਮ ਵਿੱਚ ਬਿਰਤੀ ਸਮਾ ਗਈ ਹੈ।
ਸੱਚ ਨਾਏ ਪਰਗਾਸਾ।
ਸੱਚੇ ਨਾਮ ਕਰਕੇ ਵਾਹਿਗੁਰੂ ਦੇ ਸਰੂਪ ਦਾ ਪ੍ਰਕਾਸ਼ ਹੋ ਗਿਆ, ਗਿਆਨ ਸਰੂਪ ਦਾ।
ਜਿਨੀ ਸੱਚ ਜਾਤਾ ਸੇ ਸੱਚੇ ਹੋਏ।
ਜਿਨ੍ਹਾਂ ਨੇ ਸੱਚੇ ਨਾਮ ਨੂੰ ਗੁਰਾਂ ਦੁਆਰਾ ਜਾਣੇ, ਉਹ ਸੱਚੇ ਅਕਾਲ ਪੁਰਖ ਦਾ ਰੂਪ ਹੀ ਹੋ ਗਏ ਉਲਟ ਕੇ।
ਅਨਦਿਨ ਸੱਚ ਧਿਆਇਨ।
ਜੀਵਨ ਮੁਕਤੀ ਵਾਸਤੇ ਜਿੰਨਾ ਚਿਰ ਪਰਾਲਬਧ ਹੋਇਆ, ਰਾਤ ਦਿਨੇ ਸੱਚੇ ਨੂੰ ਧਿਆਉਂਦੇ ਰਹਿੰਦੇ ਐ, ਹੋਰਨਾਂ ਨੂੰ ਉਪਦੇਸ਼ ਦਿੰਦੇ ਨੇ ਸੱਚੇ ਨੂੰ ਧਿਆਉਣਾ ਕਰੋ।
ਨਾਨਕ ਸੱਚ ਨਾਮ ਜਿਨ ਹਿਰਦੈ ਵਸਿਆ,
ਸਤਿਗੁਰੂ ਜੀ ਕਹਿੰਦੇ ਸਤਨਾਮ ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਹੈ, ਉਹ ਭਾਈ ਕਦੇ ਵਾਹਿਗੁਰੂ ਨਾਲ ਵਿਛੜ ਕੇ ਜੰਮਣ ਮਰਨ ਦਾ ਦੁੱਖ ਨਹੀਂ ਕਦੇ ਪਾਉਣਗੇ, ਮੌਤ ਦਾ ਦੁੱਖ ਨਹੀਂ ਪਾਉਣਗੇ, ਨਾ ਜਨਮਾਂ ਰੂਪੀ ਵਿਛੋੜਾ ਹੋਵੇਗਾ, ਨਾ ਜੰਮਣ ਮਰਨ ਦਾ ਦੁੱਖ ਪਾਉਣਗੇ।
ਨਾ ਵਿਛੜ ਦੁਖ ਪਾਇਨ। ਸੱਚੀ ਬਾਣੀ ਸੱਚੇ ਗੁਣ ਗਾਵੈ,
ਇਹ ਸੱਚੀ ਸਤਿਗੁਰਾਂ ਧੁਰ ਕੀ ਬਾਣੀ 'ਚ ਲਾਲਚ ਨਹੀਂ ਦੱਸਿਆ ਵੀ ਬਹੱਤਰ ਬਹੱਤਰ ਹੂਰਾਂ ਮਿਲਣਗੀਆਂ ਜਾਂ ਇਸ ਪ੍ਰਕਾਰ ਸੁੱਖ ਹੋਵੇਗਾ। ਇਉਂ ਇਹ ਸੱਚੀ ਬਾਣੀ ਲਾਲਚ ਲਿਪਸਾ ਤੋਂ ਰਹਿਤ ਹੈ, ਸੱਚ ਸਰੂਪ ਦੀ ਪ੍ਰਾਪਤੀ ਵਾਲੀ ਬਾਣੀ ਹੈ। ਇਸ ਦੁਆਰਾ ਜਿਹੜੇ ਸੱਚੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਆ,
ਤਿਤ ਘਰ ਸੋਹਿਲਾ ਹੋਈ ਰਾਮ।
ਉਹਨਾਂ ਦੇ ਘਰ ਹਿਰਦੇ 'ਚ ਸੋਹਿਲਾ ਆਨੰਦ ਪ੍ਰਾਪਤ ਹੁੰਦਾ, ਸੋਹਿਲਾ ਵਾਹਿਗੁਰੂ ਦਾ ਜਸ ਪ੍ਰਗਟ ਹੋ ਜਾਂਦਾ, ਸੁਖਿਆਤ ਹੋ ਜਾਂਦਾ, ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਦਾਤ ਪ੍ਰਾਪਤ ਹੁੰਦੀ ਹੈ।
ਨਿਰਮਲ ਗੁਣ ਸਾਚੇ ਤਨ ਮਨ ਸਾਚਾ,
ਜਿਨ੍ਹਾਂ ਦੇ ਅੰਦਰ ਨਿਰਮਲ ਉੱਜਲ ਗੁਣ ਸੱਚੇ ਦੇ ਵਸੇ ਹੈ, ਉਹ ਤਨ ਵੀ ਸਚਾਈ ਵਾਲਾ ਹੋ ਗਿਆ, ਮਨ ਵੀ ਸੱਚੇ ਦੇ ਪਿਆਰ ਵਾਲਾ ਹੋ ਗਿਆ ਹੈ।
ਵਿੱਚ ਸਾਚਾ ਪੁਰਖ ਪ੍ਰਭ ਸੋਈ ਰਾਮ।
ਕਿਉਂਕਿ ਭਾਈ ਉਹਨਾਂ ਦੇ ਹਿਰਦੇ ਸੱਚਾ ਪੁਰਖ ਪ੍ਰਭੂ ਜੋ ਵਸਿਆ ਹੈ, ਇਸ ਕਰਕੇ ਸੋਈ ਰਾਮ ਦਾ ਰੂਪ ਹੋ ਗਏ ਭਾਈ ਉਲਟ ਕੇ।
ਸਭ ਸੱਚ ਵਰਤੈ ਸੱਚੋ ਬੋਲੇ,
ਉਹ ਸਾਰਿਆਂ ਵਿੱਚ ਹੀ ਸੱਚ ਪਰਮੇਸ਼ਰ ਆਪ ਹੀ ਵਰਤਦਾ ਜਾਣਦੇ ਹੈ, ਸੱਚਾ ਆਪ ਹੀ ਸਾਰਿਆਂ ਅੰਦਰ ਬੋਲਦਾ ਜਾਣਦੇ ਹਨ,
ਜੋ ਸੱਚ ਕਰੈ ਸੋ ਹੋਈ।
ਆਪ ਹੀ ਸਭ ਅੰਦਰ ਫੇਰ ਪੜ ਦੋ।
ਸਭ ਸੱਚ ਵਰਤੈ ਸੱਚੋ ਬੋਲੇ,
ਸੱਚੇ ਬਚਨ ਨੂੰ ਗੁਰੂ ਸਾਹਿਬ ਮਹਾਂਵਾਕਾਂ ਨੂੰ ਬੋਲਦੇ ਹਨ, ਤੇ ਜਿਹੜੇ ਇਸ ਪ੍ਰਕਾਰ ਗੁਰਾਂ ਦੇ ਮਹਾਂਵਾਕਾਂ ਦਾ ਬੋਲਦੇ ਅਭਿਆਸ ਕਰਦੇ ਹੈ, ਉਹਨਾਂ ਨੂੰ ਸਾਰੇ ਸੱਚਾ ਵਰਤਦਾ ਪ੍ਰਤੀਤ ਹੁੰਦਾ ਹੈ। ਸੱਚੇ ਬੋਲ ਸੱਚੇ ਬੋਲ ਰਿਹਾ ਹੈ ਸਾਰਿਆਂ ਦੇ ਅੰਦਰ।
ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਜੋ ਸੱਚ ਕਰੈ ਸੋ ਹੋਈ।
ਜੋ ਸੱਚਾ ਪਾਤਸ਼ਾਹ ਕਰਦਾ ਹੁੰਦਾ ਹੈ, ਜੋ ਕਰੇਗਾ ਹੋਵੇਗਾ।
ਜਹ ਦੇਖਾਂ ਤਹ ਸੱਚ ਪਸਰਿਆ,
ਅਸੀਂ ਤਾਂ ਜਿੱਥੇ ਵੇਖਦੇ ਸੱਚਾ ਪਾਤਸ਼ਾਹ ਹੀ ਸਾਰੇ ਫੈਲਿਆ ਹੋਇਆ, ਦਿਵ ਦ੍ਰਿਸ਼ਟੀ ਜਗਾਤੀ ਮਾਰਨ ਜਿਨ੍ਹਾਂ ਦੇ।
ਅਵਰ ਨਾ ਦੂਜਾ ਕੋਈ।
ਅਵਰ ਸਥਾਨ 'ਚ ਹੋਰ ਦੂਸਰਾ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਹੈ।
ਸੱਚੇ ਉਪਜੈ ਸੱਚ ਸਮਾਵੈ,
ਸੱਚੇ ਪਾਤਸ਼ਾਹ ਤੋਂ ਸਾਰਾ ਸੰਸਾਰ ਪੈਦਾ ਹੁੰਦਾ ਹੈ, ਸੱਚੇ 'ਚ ਹੀ ਲੀਨ ਹੋ ਰਿਹਾ ਹੈ। ਇਹ ਬ੍ਰਹਮ ਦ੍ਰਿਸ਼ਟੀ ਹੈ, ਵਿਵਰਤਵਾਦ ਹੈ। ਜਿਵੇਂ ਜਲ ਚੋਂ ਲਹਿਰ ਉੱਠਦੀ ਹੈ, ਜਲ ਰੂਪ ਹੀ ਹੁੰਦੀ ਹੈ, ਜਲ 'ਚ ਹੀ ਲੀਨ ਹੋ ਜਾਂਦੀ ਹੈ। ਕਿਉਂ ਜਿਵੇਂ ਸੋਨੇ ਦੇ ਗਹਿਣੇ ਬਣਦੇ ਹੈ, ਸੋਨੇ 'ਚ ਸਥਿਤ ਰਹਿੰਦੇ ਹੈ, ਜਦੋਂ ਗਹਿਣਾ ਆਪਣਾ ਮੇਟਦੀ ਹੈ ਉਦੋਂ ਸੋਨਾ ਹੀ ਰਹਿ ਜਾਂਦਾ ਹੈ। ਇਸੇ ਪ੍ਰਕਾਰ ਉਹ ਪਰਮੇਸ਼ਰ ਸੱਚੇ ਤੋਂ ਸਾਖੀ ਰੂਪ ਹੋ ਕਰਕੇ ਸਾਰਿਆਂ 'ਚ ਪ੍ਰਗਟ ਹੋਇਆ, ਆਪ ਹੀ ਸੱਚੇ ਚ ਸਥਿਤ ਹੈ, ਫਿਰ ਸੱਚ ਸਰੂਪ 'ਚ ਹੀ ਆਪਦੇ 'ਚ ਲੀਨ ਹੋ ਜਾਂਦਾ।
ਮਰ ਜਨਮੈ ਦੂਜਾ ਹੋਈ।
ਜਿਹਦੇ ਅੰਦਰ ਭਾਈ ਦ્વੈਤ ਭਾਵ ਜਿਉਂਦੇ ਮਰਦੇ ਰਹਿੰਦੇ, ਮਹਾਰਾਜ ਸਾਹਿਬ ਕਹਿੰਦੇ ਹਨ।
ਨਾਨਕ ਸਭ ਕਿਛ ਆਪੇ ਕਰਤਾ,
ਮਹਾਰਾਜ ਸਾਹਿਬ ਕਹਿੰਦੇ ਸਾਰਿਆਂ ਵਿੱਚ ਆਪ ਹੀ ਕਰਤਾ ਪੁਰਖ ਹੈ, ਆਪ ਹੀ ਉਹ ਪਰਮੇਸ਼ਰ ਗੁਰਮੁਖਾਂ ਤੋਂ ਕਰਾਉਂਦਾ ਹੈ, ਸੋਈ ਗੁਰਮੁਖ ਪਰਮੇਸ਼ਰ ਦਾ Simran ਭਜਨ ਕਰਦੇ ਹੈ।
ਆਪ ਕਰਾਵੈ ਸੋਈ। ਸੱਚੇ ਭਗਤ ਸੋਹੈ ਦਰਬਾਰੇ,
ਸੱਚੇ ਅਕਾਲ ਪੁਰਖ ਦੇ ਜਿਹੜੇ ਭਗਤ ਆ ਉਹ ਦਰਬਾਰ ਸੱਚਖੰਡ ਵਿੱਚ ਸੋਂਹਦੇ ਹਨ, ਸਾਧ ਸੰਗਤ ਰੂਪੀ ਦਰਬਾਰ 'ਚ, ਸਰੂਪ ਰੂਪੀ ਦਰਬਾਰ 'ਚ ਸੋਂਹਦੇ ਹਨ।
ਸੱਚੋ ਸੱਚ ਵਖਾਣੇ ਰਾਮ।
ਉਹ ਸੱਚ ਦਾ ਹੀ ਉਹਨਾਂ ਦੇ ਨਿਸ਼ਚਾ ਹੈ ਹਿਰਦੇ 'ਚ, ਤੇ ਸੱਚ ਦਾ ਹੀ ਰਸਨਾ ਕਰਕੇ ਕਥਨ ਕਰਦੇ ਹਨ। ਹੇ ਭਾਈ,
ਘਟ ਅੰਤਰ ਸਾਚੀ ਬਾਣੀ,
ਉਹਨਾਂ ਦੇ ਹਿਰਦੇ ਦੇ ਅੰਦਰ ਸੱਚੀ ਅਕਾਲ ਪੁਰਖ ਦੀ ਬਾਣੀ ਹੈ।
ਸਾਚੋ ਆਪ ਪਛਾਣੇ ਰਾਮ।
ਉਹ ਸੱਚਾ ਸਰੂਪ ਆਪਣੇ ਆਤਮਾ ਨੂੰ ਪਛਾਣ ਲੈਂਦੇ ਹੇ ਭਾਈ।
ਆਪ ਪਛਾਣ ਹੈ ਤਾਂ ਸੱਚ ਜਾਣ ਹੈ,
ਉਹ ਜਿਹੜੇ ਆਪਣੇ ਆਤਮਾ ਨੂੰ ਪਛਾਣ ਲੈਂਦੇ ਉਹੀ ਤਤ ਤੋਂ ਪਦ ਦੇ ਲੱਖ ਅਰਸ ਨੂੰ, ਤਾਂ ਹੀ ਉਹ ਸੱਚੇ ਤਤਪਦ ਦੇ ਲੱਖ ਅਰਸ ਨੂੰ ਪਛਾਣਦੇ ਆ, ਜਾਣਦੇ ਆ। ਪਰਤਕ ਚੇਤ ਨੂੰ ਸੱਚਾ ਪਛਾਣ ਕੇ ਅਦਵੈਤ ਆਨੰਦ ਨੂੰ ਸੱਚੇ ਨੂੰ ਪਛਾਣ ਲੈਂਦੇ ਆ।
ਸਾਚੇ ਸੋਝੀ ਹੋਈ।
ਸੱਚੇ ਸਰੂਪ ਕਰਕੇ, ਸੱਚੇ ਨਾਮ ਕਰਕੇ ਸੱਚੇ ਦੀ ਸੋਝੀ ਸਮਝ ਹੁੰਦੀ ਹੈ, ਦਿਸ ਪੈਂਦਾ ਹੈ ਉਹ।
ਸੱਚਾ ਸ਼ਬਦ ਸੱਚੀ ਹੈ ਸੋਭਾ,
ਭਾਈ ਸੱਚਾ ਗੁਰਾਂ ਦਾ ਸ਼ਬਦ ਹੈ, ਉਪਦੇਸ਼ ਹੈ, ਸੱਚੀ ਗੁਰਮੁਖਾਂ ਦੀ ਸੋਭਾ ਹੈ।
ਸਾਚੇ ਹੀ ਸੁਖ ਹੋਈ।
ਇਉਂ ਸੱਚੇ ਨਾਮ ਕਰਕੇ ਸੁਖ ਦੀ ਪ੍ਰਾਪਤੀ ਨਿਸ਼ਚੈ ਕਰਕੇ ਸਭ ਨੂੰ ਹੋਈ ਹੈ, ਹੁੰਦੀ ਹੈ।
ਸਾਚ ਰਤੇ ਭਗਤ ਇਕ ਰੰਗੀ,
ਜਿਹੜੇ ਸੱਚ ਨਾਮ 'ਚ ਰੰਗੇ ਉਹ ਇੱਕ ਰੰਗੀ ਭਗਤ ਹੈ, ਇੱਕ ਰੂਪ ਹੀ ਹੋ ਜਾਂਦੀ, ਯਕ ਰੰਗ ਹੋ ਜਾਂਦੇ ਹੈ, ਉਹੀ ਰੂਪ ਹੋ ਜਾਂਦੇ ਹਨ ਉਲਟ ਕੇ।
ਦੂਜਾ ਰੰਗ ਨਾ ਕੋਈ।
ਜਿਵੇਂ ਅੱਗ ਵਿੱਚ ਲੱਕੜ ਰੱਖਦੀ ਹੈ, ਲੱਕੜ ਅੱਗ ਦਾ ਰੂਪ ਹੀ ਹੋ ਜਾਂਦੀ ਹੈ। ਇਸੇ ਪ੍ਰਕਾਰ
ਦੂਜਾ ਰੰਗ ਨਾ ਕੋਈ।
ਦੂਸਰਾ ਕੋਈ ਰੰਗ ਉਹਨਾਂ ਨੂੰ ਰਹਿੰਦਾ ਹੀ ਨਹੀਂ ਕਿਸੇ ਪ੍ਰਕਾਰ ਦਾ, ਐਸਾ ਆਨੰਦ ਚੜ੍ਹ ਜਾਂਦਾ ਹੈ।
ਨਾਨਕ ਜਿਸ ਕਉ ਮਸਤਕ ਲਿਖਿਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮੱਥੇ ਤੇ ਲੇਖ ਲਿਖਿਆ ਹੋਇਆ ਹੈ
ਤਿਸ ਸੱਚ ਪ੍ਰਾਪਤ ਹੋਈ।
ਉਹਨਾਂ ਨੂੰ ਗੁਰਾਂ ਦੁਆਰਾ ਇਹ ਸੱਚ ਨਾਮ ਦੀ ਪ੍ਰਾਪਤੀ ਹੁੰਦੀ ਹੈ, ਫਿਰ ਸੱਚੇ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਸੂਹੀ ਮਹੱਲਾ ਤੀਜਾ। ਜੁਗ ਚਾਰੇ ਧਨ ਜੇ ਭਵੈ,
ਹੇ ਭਾਈ, ਸੱਚੇ ਦੀ ਪ੍ਰਾਪਤੀ ਤੋਂ ਬਗੈਰ ਇਹ ਧਨ ਜੀਵ ਆਤਮਾ ਰੂਪੀ ਇਸਤਰੀ ਜੇ ਚੌਹਾਂ ਯੁੱਗਾਂ ਦੇ ਵਿੱਚ ਭਰਮਦੀ ਫਿਰਦੀ ਰਵੇ,
ਬਿਨ ਸਤਿਗੁਰ ਸੁਹਾਗ ਨਾ ਹੋਈ RAM।
ਸਤਿਗੁਰੂ ਦੀ ਸ਼ਰਨ ਆਇਆ ਤੋਂ ਬਿਨਾਂ ਸੁਹਾਗ ਆਨੰਦ ਨਹੀਂ ਰਾਮ ਦਾ ਪ੍ਰਾਪਤ ਹੁੰਦਾ। ਹੇ ਭਾਈ, ਪਰਮੇਸ਼ਰ ਦੇ ਆਨੰਦ ਤੋਂ ਵਾਂਝੇ ਰਹਿ ਜਾਂਦੀਆਂ ਹਨ ਰੂਹਾਂ ਭਰਮ ਚ ਪਈਆਂ ਹੋਈਆਂ।
ਨਿਹਚਲ ਰਾਜ ਸਦਾ ਹਰ ਕੇਰਾ,
ਹਰੀ ਅਕਾਲ ਪੁਰਖ ਦਾ ਰਾਜ ਜੋ ਪ੍ਰਕਾਸ਼ ਹੈ ਉਹ ਸਦਾ ਚੱਲ ਰਹਿਣ ਵਾਲਾ ਹੈ।
ਤਿਸ ਬਿਨ ਅਵਰ ਨਾ ਕੋਈ RAM।
ਹੇ ਭਾਈ, ਉਸ ਵਾਹਿਗੁਰੂ ਤੋਂ ਬਿਨਾਂ ਤਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ। ਉਹ ਦ੍ਰਿਸ਼ਟੀ ਨਹੀਂ ਜਾਗੀ, ਇਸ ਕਰਕੇ ਸਾਨੂੰ ਹਨੇਰਾ ਪਿਆ ਰਹਿੰਦਾ ਹੈ।
ਤਿਸ ਬਿਨ ਅਵਰ ਨਾ ਕੋਈ, ਸਦਾ ਸੱਚ ਸੋਈ।
ਹੇ ਭਾਈ, ਤੁਸ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਕੋਈ ਨਹੀਂ। ਸਦਾ ਪਿੱਛੇ ਵੀ ਸੱਚਾ ਸੀ, ਸੋਈ ਸਦਾ ਸੱਚਾ ਅੱਗੇ ਨੂੰ ਹੋਵੇਗਾ।
ਗੁਰਮੁਖ ਏਕੋ ਜਾਣਿਆ,
ਗੁਰਮੁਖਾਂ ਨੂੰ ਉਸ ਇੱਕ ਦਾ ਸਰੂਪ ਨੂੰ ਪਛਾਣ ਲਿਆ, ਜਾਣ ਲਿਆ ਹੈ।
ਧਨ ਪਿਰ ਮੇਲਾਵਾ ਹੁਆ।
ਉਹਨਾਂ ਧਨ ਇਸਤਰੀਆਂ ਦਾ ਪਤੀ ਨਾਲ ਮਿਲਾਪ ਹੋਇਆ ਹੈ।
ਗੁਰਮਤੀ ਮਨ ਮਾਨਿਆ,
ਧੰਨ ਉਹ ਜਿੰਦਾਂ ਰੂਪੀ ਇਸਤਰੀਆਂ ਦਾ ਫਿਰ ਪਤੀ ਪਰਮੇਸ਼ਰ ਨਾਲ ਜੀਵਾਂ ਦਾ ਮਿਲਾਪ ਹੋਇਆ ਹੈ।
ਸਤਿਗੁਰ ਮਿਲਿਆ ਗੁਰਮਤੀ ਮਨ ਮਾਨਿਆ।
ਗੁਰ ਗੁਰਮਤੀ ਜਿਨ੍ਹਾਂ ਦਾ ਗੁਰਮਤ ਦੁਆਰਾ ਮਨ ਮੰਨ ਗਿਆ ਹੈ।
ਸਤਿਗੁਰ ਮਿਲਿਆ ਤਾਂ ਹਰ ਪਾਇਆ,
ਸਤਿਗੁਰਾਂ ਦੇ ਨਾਲ ਜੋ ਮਿਲਿਆ ਤਾਂ ਪਰਮੇਸ਼ਰ ਨੂੰ ਪਾਇਆ ਹੈ ਜਿਸ ਕਿਸੇ ਨੇ।
ਬਿਨ ਹਰ ਨਾਵੈ ਮੁਕਤ ਨਾ ਹੋਈ।
ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਕਿਸੇ ਦੀ ਮੁਕਤ ਨਹੀਂ ਹੋਈ, ਕਲਿਆਣ ਨਹੀਂ ਹੋਈ ਹੈ, ਨਾ ਹੋਣੀ ਹੈ, ਨਾ ਹੋਵੇਗੀ।
ਨਾਨਕ ਕਾਮਣ ਕੰਤੈ ਰਾਵੇ,
ਸਤਿਗੁਰੂ ਜੀ ਕਹਿੰਦੇ ਉਹ ਕਾਮਣ ਚਾਹਵਾਨ ਜਗਿਆਸੂ ਜੀਵ ਰੂਪੀ ਇਸਤਰੀ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਰਾਵੇ ਮਾਣ ਸਕਦੀ ਹੈ ਤਾਂ ਜੇ ਗੁਰਾਂ ਦੇ ਸ਼ਬਦ ਵਿੱਚ ਮਨ ਮੰਨ ਜੇ, ਮੰਤਰ ਚ ਮਨ, ਤਾਂ ਸੁਖ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਮਨ ਮਾਨਿਐ ਸੁਖ ਹੋਈ। ਸਤਿਗੁਰ ਸੇਵ ਧਨ ਬਾਲੜੀਏ,
ਫੇਰ ਜਗਿਆਸੂ ਰੂਪ ਇਸਤਰੀਏ, ਬਾਲਕ ਅਵਸਥਾ ਵਾਲੀਏ, ਸ਼ਾਸਤਰ ਸੰਸਕਾਰਾਂ ਤੋਂ ਰਹਿਤ ਬਾਲਕੀਏ, ਸਤਿਗੁਰਾਂ ਦੀ ਸੇਵਾ ਕਰਜ ਭਾਗਾਂ ਵਾਲੀਏ,
ਹਰ ਵਰ ਪਾਵਹਿ ਸੋਈ RAM।
ਤਾਂ ਸੋਈ ਜੋ ਵਰ ਬ੍ਰਹਮ ਗਿਆਨੀਆਂ ਨੂੰ ਪਾਇਆ ਹੈ, ਹਰੀ ਰੂਪ ਵਰਪਤੀ ਤੂੰ ਵੀ ਪਾ ਲਵੇਂਗੀ, ਸੋਈ ਉਸ ਦਾ ਰੂਪ ਹੀ ਹੋ ਜਾਵੇਂਗੀ ਰਾਮ ਦਾ। ਹੇ ਭਾਈ,
ਸਦਾ ਹੋਵੈ ਸੁਹਾਗਣੀ,
ਸਦਾ ਵਾਸਤੇ ਸਖੀਏ ਸੁਹਾਗ ਵਾਲੀ, ਬ੍ਰਹਮਾਨੰਦ ਰੂਪੀ ਸੁਹਾਗ ਵਾਲੀ ਹੋ ਜਾਵੇਂਗੀ।
ਫਿਰ ਮੈਲਾ ਵੇਸ ਨਾ ਹੋਈ RAM।
ਫੇਰ ਕਦੇ ਤੇਰਾ ਮੈਲਾ ਜਿਵੇਂ ਰੰਡੀਆਂ ਦਾ ਵੇਸ ਹੁੰਦਾ ਹੈ, ਛੁੱਟਣਾ ਦਾ ਵੇਸ ਹੁੰਦਾ ਹੈ, ਇਸ ਪ੍ਰਕਾਰ ਅੰਤঃਕਰਨ ਦਾ ਜਿਹੜਾ ਮੈਲਾ ਹੋਣਾ ਕਾਮ ਕ੍ਰੋਧ ਦੇ ਨਾਲ, ਜੰਮਣ ਮਰਨ ਵਿੱਚ ਜੂਨਾਂ ਚ ਆਉਣਾ, ਗਰਭ 'ਚ ਲਿਟਣਾ, ਨਰਕ 'ਚ ਪੈਣਾ, ਇਹ ਮੈਲਾ ਵੇਸ ਨਹੀਂ। ਅੰਤਾਕਰਨ ਦਾ ਮੈਲਾ ਜਿਹੜਾ ਹੋਣਾ, ਇਹੋ ਮੈਲਾ ਵੇਸ ਨਹੀਂ ਫਿਰ ਕਦੇ ਹੋਵੇਗਾ।
ਫਿਰ ਮੈਲਾ ਵੇਸ ਨਾ ਹੋਈ।
ਫੇਰ ਟੇਢੀਆਂ ਟੇਢੀਆਂ ਜੂਨਾਂ 'ਚ ਪੈਣਾ ਰੂ ਮੈਲਾ ਵੇਸ ਨਹੀਂ ਹੋਵੇਗਾ।
ਗੁਰਮੁਖ ਗੁਰਮੁਖ ਬੂਝੈ ਕੋਈ।
ਕੋਈ ਕੋਈ ਗੁਰਮੁਖ ਆ ਜਿਹੜਾ ਇਸ ਗੱਲ ਨੂੰ ਬੂਝਿਆ ਸਮਝਦਾ ਹੈ ਗੁਰਾਂ ਦੁਆਰਾ।
ਹਉ ਮੈਂ ਮਾਰ ਪਛਾਣਿਆ।
ਜਿਨ੍ਹਾਂ ਨੇ ਦੇਹ ਦੀ ਹੰਗਤਾ ਮਾਰ ਲਈ ਹੈ, ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਨੂੰ ਪਛਾਣ ਲਿਆ ਹੈ।
ਕਰਨੀ ਕਾਰ ਕਮਾਵੈ ਸ਼ਬਦ ਸਮਾਵੈ।
ਭਗਤੀ ਦੀ ਕਾਰ ਨੂੰ ਕਮਾਉਣਾ ਕਰੇ, ਗੁਰਾਂ ਦੇ ਸ਼ਬਦ ਵਿੱਚ ਹਰ ਵਕਤ ਲੀਨ ਹੋਵੇ, ਸਮਾਵੇ।
ਅੰਤਰ ਏਕੋ ਜਾਣਿਆ।
ਅੰਦਰ ਇੱਕੋ ਅਦਵੈਤ ਰੂਪ ਬ੍ਰਹਮ ਨੂੰ ਜਿਨ੍ਹਾਂ ਜਾਣ ਲਿਆ, ਧੰਨ ਉਹ ਮਹਾਂਪੁਰਖ ਹਨ।
ਗੁਰਮੁਖ ਪ੍ਰਭ ਰਾਵੇ ਦਿਨ ਰਾਤੀ ਆਪਣਾ।
ਪ੍ਰਭੂ ਆਪਣਾ ਪ੍ਰਭੂ ਹੈ, ਹੋਰ ਕੌਣ ਹੈ ਦੁਨੀਆ 'ਚ? ਪਰ ਗੁਰਮੁਖ ਮਹਾਤਮਾ ਜਿਹੜੀਆਂ ਉਹ ਉਹਦੇ ਆਨੰਦ ਨੂੰ ਮਾਣਦੀਆਂ ਹਨ ਸਖੀਆਂ।
ਸਾਚੀ ਸੋਭਾ ਹੋਈ।
ਉਹਨਾਂ ਦੀ ਸੱਚੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਸੋਭਾ ਹੁੰਦੀ ਹੈ।
ਨਾਨਕ ਕਾਮਣ ਪਿਰ ਰਾਵੇ ਆਪਣਾ।
ਸਤਿਗੁਰੂ ਜੀ ਕਹਿੰਦੇ ਆ, ਜਿਹੜੀਆਂ ਚਾਹਵਾਨ ਪਤੀ ਦੀਆਂ ਜਗਿਆਸੂ ਰੂਪ ਸਖੀਆਂ, ਉਹ ਆਪਣੇ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਰਾਵਦੀਆਂ ਮਾਣਦੀਆਂ, ਜੇ ਉਚਾਰਨ ਕਰਨ ਤਾਂ
ਰਵ ਰਹਿਆ ਪ੍ਰਭ ਸੋਈ।
ਉਹ ਪਰਮੇਸ਼ਰ ਤਾਂ ਸਾਰਿਆਂ 'ਚ ਵਿਆਪਕ ਹੋ ਰਿਹਾ ਹੈ ਤੇ ਸੋਈ ਉਲਟ ਕੇ ਉਹਦਾ ਰੂਪ ਹੋ ਜਾਂਦੀਆਂ ਹਨ।
ਗੁਰ ਕੀ ਕਾਰ ਕਰੇ ਧਨ ਬਾਲੜੀਏ।
ਹੇ ਜਿਗਿਆਸੂ ਰੂਪੀ ਧਨ ਬਾਲਕ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਬਾਲਕੀਏ, ਜੇ ਗੁਰਾਂ ਦੀ ਭਗਤੀ ਰੂਪ ਕਾਰ ਕਰੇ,
ਹਰ ਵਰ ਦੇ ਮਿਲਾਏ ਰਾਮ।
ਬੇਨਤੀ ਕਰੇ ਕਿ ਹੇ ਮਹਾਰਾਜ ਮੈਨੂੰ ਹਰੀਪਤੀ ਅਕਾਲ ਪੁਰਖ ਨੂੰ ਮਿਲਾ ਦਿਓ, ਤੇ ਹੇ ਭਾਈ ਮਿਲਾ ਦਿੰਦੇ ਹਨ ਉਹ।
ਹਰ ਕੈ ਰੰਗ ਰਾਤੀ ਹੈ ਕਾਮਣ।
ਜਿਹੜੀ ਕਾਮਣ ਚਾਹਵਾਨ ਜਿਗਿਆਸੂ ਰੂਪ ਸਖੀ ਹਰੀ ਦੇ ਪ੍ਰੇਮ ਵਿੱਚ ਰੰਗੀ ਰਹਿੰਦੀ ਹੈ ਹਰ ਵਕਤ,
ਮਿਲ ਪ੍ਰੀਤਮ ਸੁਖ ਪਾਏ ਰਾਮ।
ਉਹ ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਸੁਖ ਸਰੂਪ ਨੂੰ ਪਾਉਂਦੇ ਆ ਰਾਮ ਦੇ ਨੂੰ। ਹੇ ਭਾਈ,
ਮਿਲ ਪ੍ਰੀਤਮ ਸੁਖ ਪਾਏ ਸੱਚ ਸਮਾਏ।
ਜਿਹੜੇ ਗੁਰੂ ਪਿਆਰਿਆਂ ਨਾਲ ਮਿਲ ਕੇ ਸੁਖ ਨਾਮ ਦੇ ਸੁਖ ਨੂੰ ਪਾਉਂਦੇ ਐ, ਉਹ ਸੱਚ ਸਰੂਪ ਚ ਸਮਾ ਜਾਂਦੇ ਹਨ, ਮਿਲ ਜਾਂਦੇ ਹਨ।
ਸੱਚ ਵਰਤੈ ਸਭ ਥਾਈ।
ਉਹ ਮਹਾਰਾਜ ਸੱਚਾ ਹੈ ਕਿੱਥੇ ਭਾਈ, ਸਾਰਿਆਂ ਥਾਂ 'ਚ ਵਰਤਦਾ, ਐਸੀ ਜੋਤ 'ਚ ਮਿਲਦੇ ਹਨ।
ਸੱਚਾ ਸੀਗਾਰ ਕਰੇ ਦਿਨ ਰਾਤੀ।
ਸੱਚਾ ਉਹ ਸਾਧਨਾ ਦਾ ਸ਼ਿੰਗਾਰ ਰਾਤ ਨੇ ਕਰਦੇ ਹਨ।
ਕਾਮਣ ਸੱਚ ਸਮਾਈ।
ਉਹ ਕਾਮਣ ਚਾਹਵਾਨ ਪਤੀ ਦੀ ਪਰਮੇਸ਼ਰ ਸੱਚੇ 'ਚ ਸਮਾ ਗਈ, ਲੀਨ ਹੋ ਗਈ ਹੈ।
ਹਰ ਸੁਖ ਦਾਤਾ ਸ਼ਬਦ ਪਛਾਤਾ।
ਹਰੀ ਸਰਬ ਸੁਖਾਂ ਦਾ ਦਾਤਾ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਪਛਾਣਿਆ ਹੈ।
ਕਾਮਣ ਲਿਆ ਕੰਠ ਲਾਏ।
ਉਹਨਾਂ ਕਾਮਣਾਂ ਚਾਹਵਾਨ ਸਖੀਆਂ ਨੇ ਵਾਹਿਗੁਰੂ ਨੂੰ ਕੰਠ ਨਾਲ ਲਾ ਲਿਆ, ਭੇਦ ਨਿਸ਼ਚੈ ਹੈ ਜਾਂ ਬਖਸ਼ਿਆ ਮਹਾਰਾਜ ਨੇ, ਆਦਿ ਚ ਲੀਨ ਕਰ ਲਏ।
ਨਾਨਕ ਮਹਿਲੀ ਮਹਿਲ ਪਛਾਣ।
ਮਹਿਲੀ ਜਗਿਆਸੂ ਮਹਲ ਸਰੂਪ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਪਛਾਣਦੇ ਆ।
ਗੁਰਮਤੀ ਹਰ ਪਾਏ।
ਜਿਹੜੀਆਂ ਗੁਰਾਂ ਦੀ ਮੱਤ ਦੁਆਰਾ ਹਰੀ ਦੇ ਨਾਮ ਨੂੰ ਪਾਉਂਦੀਆਂ ਗੁਰਾਂ
ਸਾ ਧਨ ਬਾਲੀ ਧੁਰ ਮੇਲੀ।
ਸਾ ਉਹ ਜਗਿਆਸੂ ਰੂਪੀ ਧਨ ਬਾਲਕੀ ਜਿਹੜੀ ਸ਼ੌਂਕ ਅਵਸਥਾ ਵਾਲੀ ਹੈ ਜਾਂ ਬਾਲਕੀ ਸ਼ਾਸਤਰ ਸੰਸਕਾਰਾਂ ਅਗਿਆਤ ਹੈ, ਉਹ ਗੁਰਾਂ ਸਾ ਗੁਰਮੇਲੀ
ਸਾ ਧਨ ਬਾਲੀ ਧੁਰ ਮੇਲੀ।
ਧੁਰੋਂ ਆਦਿ ਤੋਂ ਹੀ ਉਹਨਾਂ ਨੂੰ ਵਾਹਿਗੁਰੂ ਨੇ ਮੇਲ ਲਿਆ ਹੈ, ਜਨਮ ਤੋਂ ਲਾ ਕੇ।
ਮੇਰਾ ਪ੍ਰਭ ਆਪ ਮਿਲਾਈ ਰਾਮ।
ਮੇਰੇ ਪ੍ਰਭੂ ਨੇ ਜਿਹੜੀ ਗੁਰਾਂ ਦੇ ਨਾਲ ਆਪ ਮਿਲਾਉਣਾ ਕੀਤੀ ਹੈ ਭਾਈ, ਉਹ ਧੁਰੋਂ ਹੀ ਮੇਲ ਲਈਆਂ ਹਨ ਰੂਹਾਂ,
ਗੁਰਮਤੀ ਘਟ ਚਾਨਣ ਹੋਆ।
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਪ੍ਰਭ ਰਵ ਰਹਿਆ ਸਭ ਥਾਈ ਰਾਮ।
ਇਹੋ ਜਿਹਾ ਚਾਨਣ ਹੋ ਗਿਆ, ਵਾਹਿਗੁਰੂ ਬਿਨਾਂ ਸਥਾਨ ਕੋਈ ਨਹੀਂ, ਸਾਰਿਆਂ ਥਾਵਾਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਪ੍ਰਭ ਰਵ ਰਹਿਆ ਸਭ ਥਾਈ ਮਨ ਵਸਾਈ।
ਉਸ ਨੂੰ ਮਨ 'ਚ ਜਦੋਂ ਵਸਾਇਆ, ਪ੍ਰਭੂ ਸਾਰਿਆਂ ਥਾਵਾਂ 'ਚ ਰੱਬ ਰਿਹਾ, ਵਿਆਪਕ ਹੋ ਰਿਹਾ ਦੱਸਿਆ।
ਪੂਰਬ ਲਿਖਿਆ ਪਾਇਆ।
ਇਹ ਪੂਰਬ ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਸੀ, ਮਹਾਰਾਜ ਉਹਦੇ ਕਰਮਾਂ ਦਾ ਪ੍ਰੇਰੇ ਹੋਇਆਂ ਨੇ ਲੇਖ ਲਿਖਤਾ, ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਨੂੰ ਪਾ ਲਿਆ ਹੈ।
ਸੇਜ ਸੁਖਾਲੀ ਮੇਰੇ ਪ੍ਰਭ ਭਾਣੀ।
ਉਹਨਾਂ ਦੀ ਸੇਜਾ ਅੰਤଃਕਰਨ ਸਰਧਾ ਰੂਪੀ ਸੇਜਾ ਸੁਖ ਵਾਲੀ ਸ਼ਾਂਤੀ ਰੂਪ ਅਲੀ ਦੇ ਸਮੇਤ ਮੇਰੇ ਵਾਹਿਗੁਰੂ ਨੂੰ ਪਾ ਗਈਆਂ ਹਨ।
ਸੱਚ ਸੀਗਾਰ ਬਣਾਇਆ।
ਉਹ ਜਿਨ੍ਹਾਂ ਨੂੰ ਸੱਚੇ ਨਾਮ ਦਾ Simran ਰੂਪ ਸ਼ਿੰਗਾਰ ਸੁਣਿਆ ਮੰਨਿਆ ਮਨ ਕੀਤਾ ਭਾਵ ਬਣਾਇਆ ਹੈ,
ਕਾਮਣ ਨਿਰਮਲ ਹਉਮੈ ਮਲ ਖੋਈ।
ਉਹ ਮਹਾਂਪੁਰਖ ਕਾਮਣ ਜਗਿਆਸੂ ਨਿਰਮਲ ਉਜਲ ਚਿੱਤ ਵਾਲੇ ਹਨ, ਜਿਨ੍ਹਾਂ ਦੇ ਦੇ ਰਿਆਸ ਦੀ ਹਉਮੈ ਦੀ ਸਾਧਨਾ ਦੀ ਹਉਮੈ ਦੀ ਮੈਲ ਗੁਆ ਦਿੱਤੀ ਹੈ।
ਗੁਰਮਤਿ ਸੱਚ ਸਮਾਈ।
ਉਹ ਗੁਰਮਤਿ ਦੁਆਰਾ ਸੱਚੇ ਸਰੂਪ ਵਿੱਚ ਸਮਾ ਗਈ, ਅਭੇਦ ਹੋ ਗਈ ਹੈ।
ਨਾਨਕ ਆਪ ਮਿਲਾਈ ਕਰਤੈ।
ਸਤਿਗੁਰੂ ਜੀ ਕਹਿੰਦੇ ਕਰਤਾ ਪੁਰਖ ਨੇ ਆਪ ਦੇ ਨਾਲ ਉਹ ਮੇਲ ਲਈ, ਅਭੇਦ ਕਰ ਲਈ ਹੈ।
ਨਾਮ ਨਵੈ ਨਿਧ ਪਾਈ।
ਜਿਸ ਨੇ ਗੁਰਾਂ ਦੇ ਪਾਸੋਂ ਨੌ ਨਾਮ ਰੂਪੀ ਨੌ ਨਿਧੀਆਂ ਪਾ ਲਈਆਂ, ਨਵਦਾ ਭਗਤੀ ਪਾ ਲਈ ਹੈ, ਨਵਾਂ ਗੋਲਕਾਂ ਦਾ ਨਿਧੀ ਆਧਾਰ ਰੂਪ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ ਨਾਮ ਕਰਕੇ।